ਬਠਿੰਡੇ ਸ਼ਹਿਰ ਦਾ ਭਖਦਾ ਮੁੱਦਾ ਫੇਰ ਉਠਾਇਆ ਸੀ। ਉਹ ਮੁੱਦਾ ਕੀ ਸੀ ਕਿ ਪਹਿਲਾਂ ਜਿਹੜਾ ਧੋਬੀਆਣਾ ਬਸਤੀ ਹੈ, ਸ਼ਾਮਲਾਟ ਹੈ, ਉੱਥੇ ਬਹੁਤ ਸਾਰੇ ਪੁਰਾਣੇ ਲੋਕ ਉੱਥੇ ਬੈਠੇ ਹੈ। ਪੁਰਾਣੀ ਜਦੋਂ ਪਿਛਲੀ ਸਰਕਾਰ ਸੀ, ਉਦੋਂ ਵਿਧਾਨ ਸਭਾ 'ਚ ਐਕਟ ਪਾਸ ਹੋਇਆ ਸੀ ਸ਼ਾਮਲਾਟਾਂ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਕੇ ਪੈਸੇ ਭਰਾ ਕੇ ਉਹਨਾਂ ਨੂੰ ਜਾਇਦਾਦਾਂ ਦੇਣ ਦਾ। ਉਹ ਸਾਰਾ ਪ੍ਰੋਸੈਸ ਪੂਰਾ ਹੋ ਗਿਆ ਸੀ, ਕਮੇਟੀ ਬਣ ਗਈ ਸੀ, ਉਹਦੇ ਵਿੱਚ ਪੈਸਿਆਂ ਦੀ ਵੀ ਜਿਹੜੀ ਕੋਈ ਭਰਾਉਣ ਦੀ ਸੀ, ਉਹਦੀ ਵੀ ਸਾਰੀ ਜ਼ਿਕਰ ਹੋ ਗਏ ਸੀ, ਪਰ ਅਸੈਂਬਲੀ ਇਲੈਕਸ਼ਨ ਆ ਗਏ ਸੀ। ਮੈਂ ਆਨਰੇਬਲ ਡਿਪਟੀ ਕਮਿਸ਼ਨਰ ਨੂੰ ਅੱਜ ਵੀ ਜ਼ਿਕਰ ਕੀਤਾ ਸੀ ਵੀ ਉਸ ਫਾਈਲ ਨੂੰ ਵੀ ਦੁਬਾਰਾ ਪਰਸਿਊ ਕੀਤਾ ਜਾਵੇ। ਸ਼ਾਮਲਾਟਾਂ ਦੇ ਜਿਹੜੇ ਰੇਟ ਫਿਕਸੇਸ਼ਨ ਕਮੇਟੀ ਦੇ ਰੇਟ ਫਿਕਸ ਕੀਤੇ ਸੀ ਜਾਂ ਕੋਈ ਵੀ ਰੇਟ ਫਿਕਸ ਕਰਨੇ ਆ, ਉਹ ਦੁਬਾਰਾ ਕਰਕੇ ਲੋਕਾਂ ਤੋਂ, ਬਠਿੰਡੇ ਸ਼ਹਿਰ ਦੇ ਲੋਕਾਂ ਤੋਂ ਪੈਸੇ ਭਰਾ ਕੇ ਉਹਨਾਂ ਨੂੰ ਮਾਲਕਾਨਾ ਹੱਕ ਦਿੱਤੇ ਜਾਣ, ਕਿਉਂਕਿ ਜਿਹੜੀ ਬਠਿੰਡਾ ਸ਼ਹਿਰ ਹੈ ਉਹਦਾ ਬਹੁਤ ਵੱਡਾ ਹਿੱਸਾ ਅੱਡ ਅੱਡ ਏਰੀਆ 'ਚ ਸ਼ਾਮਲਾਟਾਂ 'ਚ ਹੈ ਅਤੇ ਸ਼ਾਮਲਾਟ ਦੇ ਲੋਕ ਬਹੁਤ ਪਰੇਸ਼ਾਨ ਹੁੰਦੇ ਆ, ਵਪਾਰ ਨਹੀਂ ਕਰ ਸਕਦੇ, ਉਸਾਰੀ ਨਹੀਂ ਕਰ ਸਕਦੇ, ਜਾਇਦਾਦਾਂ 'ਤੇ ਲੋਨ ਨਹੀਂ ਮਿਲਦੇ, ਉਹ ਲੋਕ ਪੈਸੇ ਭਰਨ ਨੂੰ ਤਿਆਰ ਨੇ। ਇਹ ਮਸਲਾ ਵੀ ਮੈਂ ਨਾਲ ਚੱਕਿਆ ਸੀ। ਧੋਬੀਆਣਾ ਬਸਤੀ 'ਚ ਵੀ ਸ਼ਾਮਲਾਟਾਂ ਵਾਲੇ ਬੈਠੇ ਆ, ਪੂਡਾ ਨਾਲ ਰਿਲੇਟਡ ਬੈਠੇ ਆ, ਸੁਪਰੀਮ ਕੋਰਟ 'ਚੋਂ ਜਿੱਤੇ ਵਾਲੇ ਲੋਕ ਬੈਠੇ ਆ, ਉਹਨਾਂ ਦਾ ਵੀ ਮਸਲਾ ਚੱਕਿਆ ਸੀ। ਜਿੱਥੋਂ ਤੱਕ ਭਾਗੂ ਰੋਡ ਦਾ ਮਸਲਾ ਹੈ, ਸ਼ਾਮਲਾਟਾਂ ਦਾ ਮਸਲਾ ਹੈ, ਉਹ ਤਾਂ ਓਨਰਸ਼ਿਪ ਦਾ ਮਸਲਾ ਹੋ ਜਾਣਾ। ਪਰ ਭਾਗੂ ਰੋਡ ਦੇ ਸਾਥੀਆਂ ਨੇ ਮੇਰੇ ਕੋਲੇ ਕੱਲ੍ਹ ਫੋਨ ਕੀਤਾ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਮੈਨੂੰ ਹਜੇ ਉਹਨਾਂ ਦਾ ਮਸਲਾ ਪੂਰਾ ਤਾਂ ਨਹੀਂ ਪਤਾ ਉਹ ਕੀ ਚਾਹੁੰਦੇ ਹੈ, ਪਰ ਜਿੰਨਾ ਕੁ ਮੈਂ ਸੁਣਿਆ ਦੱਸਿਆ, ਚੌੜੀ ਹੋਣ ਦਾ ਮਸਲਾ ਹੈ ਭਾਗੂ ਰੋਡ ਦਾ। ਉਹ ਅਗਰ ਚੌੜੀ ਹੋਣ ਦੀ ਗੱਲ ਚੱਲਦੀ ਹੈ, ਲੋਕਾਂ ਦੀ ਸਹਿਮਤੀ ਹੋਊਗੀ, ਘਰਾਂ ਵਾਲਿਆਂ ਦੀ ਸਹਿਮਤੀ ਹੋਊਗੀ, ਕਿਉਂਕਿ ਕਨਵੈਂਟ ਸਕੂਲ ਤੋਂ ਲੈ ਕੇ ਪੂਡਾ ਦਫ਼ਤਰ ਤੱਕ ਅਲੱਗ-ਅਲੱਗ ਤਰੀਕੇ ਨੇ। ਬਹੁਤ ਜਗ੍ਹਾ 'ਤੇ ਸਰਕਾਰੀ ਜਗ੍ਹਾ ਹੁੰਦੀ ਹੈ। ਹੁਣ ਕਨਵੈਂਟ ਸਕੂਲ ਤੋਂ ਜੇ ਲੈ ਕੇ ਤੁਸੀਂ ਜਿੱਥੇ ਪਸ਼ੂ ਪਾਲਣ ਵਾਲਿਆਂ ਦਾ ਦਫ਼ਤਰ ਹੈ, ਜੇ ਦੇਖੋ ਉੱਥੋਂ ਤੱਕ ਟੋਟਲ ਕਲੀਅਰ ਹੈ। ਜੇ ਉੱਦੋਂ ਅੱਗੇ ਤੁਸੀਂ ਆ ਜਾਓ ਜਿੱਥੇ ਉਹ ਚੱਕੀ ਪੁਰਾਣੇ ਕੁਆਟਰ ਬਣੇ ਵੇ ਹੈ, ਉੱਥੇ ਇੱਕ ਪਾਸੇ ਕਲੀਅਰ ਹੈ, ਦੂਜੇ ਪਾਸੇ ਲੋਕਾਂ ਦੇ ਮਕਾਨ ਹੈ, ਹੋ ਸਕਦਾ ਉਹ ਦੇ ਦੇਣ। ਟ੍ਰੈਫਿਕ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈ ਭਾਗੂ ਰੋਡ 'ਤੇ। ਉਹ ਇਕੱਲਾ ਭਾਗੂ ਰੋਡ ਦਾ ਮਸਲਾ ਨਹੀਂ ਹੈ, ਭਾਗੂ ਰੋਡ ਦੇ ਨਾਲ ਨਾਲ ਉਹ ਮਾਡਲ ਟਾਊਨ ਫੇਜ਼ 1, 2, 3, ਤੁਸੀਂ ਗੁਰੂ ਕੀ ਨਗਰੀ, ਹਰਬੰਸ ਨਗਰ, ਮਤੀਦਾਸ ਨਗਰ, ਕੈਂਟ ਥਾਣਾ, ਕੈਂਟ ਵਾਲਾ ਏਰੀਆ, ਇਹ ਸਾਰੇ ਲੋਕ ਉੱਥੋਂ ਦੀ ਟੱਪਦੇ ਆ, ਭਾਗੂ ਰੋਡ ਦੇ ਲੋਕ ਟੱਪਦੇ ਆ, ਸਿਵਲ ਲਾਈਨ ਦੇ ਲੋਕ ਟੱਪਦੇ ਆ, ਲੋਕਾਂ ਦੀ ਆਵਾਜਾਈ ਹੈ, ਮੇਨ ਰੋਡ ਹੈ ਉਹ। ਇਸ ਕਰਕੇ ਜੇ ਉਹਦੀ ਵਾਈਡ ਹੋਣ ਦੀ ਗੱਲ ਚੱਲਦੀ ਹੈ, ਹਜੇ ਮੈਨੂੰ ਉਹਦਾ ਪੂਰਾ ਮਸਲਾ ਨਹੀਂ ਪਤਾ, ਪਰ ਅਗਰ ਸਹਿਮਤੀ ਨਾਲ ਵਾਈਡ ਹੁੰਦੀ ਹੈ ਤਾਂ ਹੋਣੀ ਚਾਹੀਦੀ ਹੈ।